ਪੰਜਾਬ ਦੇ ਵਿੱਚ ਸਾਡਾ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਰੋਕਿਆ ਜਿਨ੍ਹਾਂ ਨੇ, ਚਮਚਿਆਂ ਨੇ, ਉਹ ਅੱਜ ਵੀ ਚਮਚੇ ਤੁਹਾਡੇ ਮੂਹਰੇ ਮੂਹਰੇ ਫੇਰ ਫਿਰਨਗੇ।
ਚਮਚਿਆਂ ਦੇ ਮਗਰ ਲੱਗੀ ਹੋਈ ਹੈ ਕੇਜਰੀਵਾਲ ਦੀ ਪਾਰਟੀ। ਮਾਸਟਰ ਬਲਦੇਵ ਸਿੰਘ। ਆਮ ਆਦਮੀ ਪਾਰਟੀ ਨੂੰ ਪੰਜਾਬ ਵਿੱਚੋਂ ਇੱਕ ਹੋਰ ਬਹੁਤ ਵੱਡਾ ਝਟਕਾ ਲੱਗਾ ਹੈ। ਜੈਤੋ ਤੋਂ ਵਿਧਾਇਕ ਮਾਸਟਰ ਬਲਦੇਵ ਸਿੰਘ ਨੇ ਆਮ ਆਦਮੀ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ ਹੈ। ਇਹ ਅਸਤੀਫਾ ਉਹਨਾਂ ਨੇ ਈਮੇਲ ਦੇ ਜ਼ਰੀਏ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ ਭੇਜਿਆ ਹੈ। ਅਸਤੀਫੇ ਵਿੱਚ ਉਹਨਾਂ ਨੇ ਦੋਸ਼ ਲਗਾਇਆ ਹੈ ਕਿ ਪਾਰਟੀ ਵਿੱਚ ਦਲਿਤਾਂ ਦੀ ਵੱਡੇ ਪੱਧਰ ਉੱਤੇ ਅਣਦੇਖੀ ਕੀਤੀ ਜਾਂਦੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਪਾਰਟੀ ਵਿੱਚ ਚਮਚਿਆਂ ਦਾ ਬੋਲਬਾਲਾ ਹੈ, ਜੋ ਪਾਰਟੀ ਦੀ ਹਾਰ ਦਾ ਕਾਰਨ ਬਣੇ ਸਨ। ਚੰਡੀਗੜ੍ਹ ਤੋਂ Ajit WebTV ਲਈ ਸੁਰਿੰਦਰਪਾਲ ਸਿੰਘ ਦੀ ਰਿਪੋਰਟ।
ਅੱਜ ਦਾ ਜਿਹੜਾ ਅਸਤੀਫਾ ਦਿੱਤਾ ਮੈਂ, ਉਹਦੇ ਵਿੱਚ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਪਿਛਲੀਆਂ ਨੀਤੀਆਂ ਰਹੀਆਂ ਡੇਢ ਦੋ ਸਾਲ ਦੇ ਵਿੱਚ, ਉਸ ਤੋਂ ਭਰੇ ਮਨ ਨਾਲ ਦੁਖੀ ਹੋ ਕੇ ਮੈਂ ਦਿੱਤਾ ਜੀ ਅਸਤੀਫਾ। ਕਿਉਂਕਿ ਜਦੋਂ ਅੰਨਾ ਹਜ਼ਾਰੇ ਦੀ ਮੂਵਮੈਂਟ ਸ਼ੁਰੂ ਕੀਤੀ ਸੀ, ਆਮ ਆਦਮੀ ਪਾਰਟੀ ਬਣੀ, ਸਵਰਾਜ ਦੀ ਕਿਤਾਬ ਲਿਖੀ ਗਈ, ਉਹ ਸਾਰਾ ਦੇਖ ਕੇ ਐਂ ਲੱਗਦਾ ਸੀਗਾ ਵੀ ਪੰਜਾਬ ਦੇ ਵਿੱਚ ਕਾਫੀ ਬਦਲਾਅ ਹੋਣ ਵਾਲਾ ਹੈ, ਭਾਰਤ ਦੇ ਵਿੱਚ ਕਾਫੀ ਬਦਲਾਅ ਹੋਣ ਵਾਲਾ ਹੈ। ਉਦੋਂ ਮੈਂ ਇਹ ਸੋਚ ਕੇ ਚਾਰ ਸਾਲ ਪਹਿਲਾਂ ਸਰਵਿਸ ਛੱਡੀ, ਮੈਂ ਉਦੋਂ ਹੈੱਡ ਟੀਚਰ ਸੀ। ਐਂ ਸੋਚ ਕੇ ਔਰ ਸਹੁੰ ਖਾਧੀ ਸੀ ਵੀ ਜੇ ਸਮਾਂ ਪੰਜਾਬ ਨੇ ਦਿੱਤਾ, ਪੰਜਾਬ ਦੇ ਲੋਕ ਸਮਝਣਗੇ ਤਾਂ ਪੰਜਾਬ ਲਈ ਚੰਗਾ ਕਰਾਂਗੇ। ਉਦੋਂ ਇਹ ਮਨ ਮਨ ਦੇ ਵਿੱਚ ਲੈ ਕੇ ਚੱਲੇ ਸੀ। ਮਾਸਟਰ ਬਲਦੇਵ ਸਿੰਘ ਦਾ ਕੋਈ ਮੁੱਦਾ ਇਹ ਨਹੀਂ ਸੀਗਾ, ਮਤਲਬ ਵੀ ਸ਼ੌਕ ਨਹੀਂ ਸੀਗਾ ਕਹਿ ਸਕਦੇ ਵੀ ਵੀ ਐਮ ਐਲ ਏ ਬਣਨਾ ਮੈਂ, ਮੈਂ ਮੰਤਰੀ ਬਣਨਾ ਮੈਂ, ਇਸ ਤਰ੍ਹਾਂ ਇਸ ਤਰ੍ਹਾਂ ਦਾ ਕੋਈ ਕੋਈ ਇਹੋ ਜਿਹਾ ਨਹੀਂ ਸੀ। ਸਿਰਫ ਤੇ ਸਿਰਫ ਇੱਕੋ ਹੀ ਸੀ, ਨਾ ਮੈਂ ਕਦੇ ਅੱਜ ਤੱਕ ਕਿਤੇ ਅਹੁਦਾ ਮੰਗਿਆ, ਨਾ ਕਿਤੇ ਅਹੁਦੇ ਦੀ ਕਿਤੇ ਝਾਕ ਰੱਖਦੇ ਕਿਤੇ। ਪਾਰਟੀ ਨੇ, ਮੈਂ ਜਦੋਂ ਚੌਦਾਂ ਦੇ ਵਿੱਚ ਐਮ ਪੀ ਵਾਸਤੇ ਅਪਲਾਈ ਕੀਤਾ ਸੀ ਤਾਂ ਉਦੋਂ ਮੈਨੂੰ ਟਿਕਟ ਨਹੀਂ ਮਿਲੀ, ਪ੍ਰੋਫੈਸਰ ਸਾਹਿਬ ਨੂੰ ਮਿਲ ਗਈ, ਪ੍ਰੋਫੈਸਰ ਸਾਹਿਬ ਸਿੰਘ ਨੂੰ। ਉੱਥੋਂ ਅੱਠ ਜਣੇ ਸੀ, ਛੇ ਘਰੇ ਬਹਿ ਗਏ। ਮਾਸਟਰ ਬਲਦੇਵ ਸਿੰਘ ਨੇ ਜਾ ਕੇ ਉਹਨੂੰ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਵੀ ਮੈਂ ਆਪਣੇ ਪ੍ਰੋਫੈਸਰ ਸਾਹਿਬ ਦੇ ਨਾਲ ਖੜਾਂਗਾ। ਔਰ ਜੈਤੋ ਹਲਕਾ ਦਿੱਤਾ ਜਿੱਥੇ ਮੇਰੇ ਕੋਈ ਜਾਣ ਪਛਾਣ ਨਹੀਂ ਸੀ, ਉੱਥੇ ਜਾ ਕੇ ਪਿੰਡ ਪਿੰਡ ਜਾ ਕੇ ਮੈਂ ਪ੍ਰਚਾਰ ਕੀਤਾ, ਪਿੰਡ ਪਿੰਡ ਦੇ ਲੋਕਾਂ ਨੂੰ ਜਾ ਕੇ ਮਿਲਿਆ, ਘਰ ਘਰ ਜਾ ਕੇ ਮਿਲੇ। ਬਾਅਦ 'ਚ ਤਾਂ ਇਹ ਮਨ ਦੇ ਵਿੱਚ ਇੱਛਾ ਲੈ ਕੇ ਚੱਲੇ ਸੀਗੇ ਵੀ ਪੰਜਾਬ ਲਈ ਕੁਝ ਕਰਨਾ ਹੈ। ਅੱਜ ਆਮ ਆਦਮੀ ਪਾਰਟੀ ਜਿਹੜੀ ਉਹ ਆਪਣੇ ਲੀਹਾਂ ਤੋਂ ਭਟਕ ਚੁੱਕੀ ਹੈ, ਉਹ ਤੋਂ ਦੁਖੀ ਹੋ ਕੇ ਮਤਲਬ ਅੱਜ ਮੈਂ ਜਿਹੜਾ ਈਮੇਲ ਰਾਹੀਂ ਅਰਵਿੰਦ ਕੇਜਰੀਵਾਲ ਜੀ ਨੂੰ ਮੈਂ ਆਪਦਾ ਅਸਤੀਫਾ ਭੇਜ ਦਿੱਤਾ। ਉਹਦੇ ਵਿੱਚ ਬਹੁਤ ਸਾਰੇ ਕਾਰਨ ਮੈਂ ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸਿਆ ਹੈ ਕਿ ਜਦੋਂ ਮਨੀਸ਼ ਸਿਸੋਦੀਆ ਜੀ ਪੰਜਾਬ ਦੇ ਵਿੱਚ ਆਏ, ਜਲੰਧਰ ਦੇ ਵਿੱਚ, ਮੈਂ ਉਹਨਾਂ ਨੂੰ ਮਿਲਿਆ। ਬਹੁਤ ਸਾਰੇ ਸਾਥੀ ਕਹਿੰਦੇ ਵੀ ਹੁਣ ਤੁਹਾਨੂੰ ਕਿਉਂ ਯਾਦ ਆ ਗਿਆ, ਜਦੋਂ ਸੁਖਪਾਲ ਸਿੰਘ ਖਹਿਰਾ ਨੂੰ ਮਤਲਬ ਲਾਹਿਆ ਗਿਆ ਉਦੋਂ ਕਿਉਂ ਯਾਦ ਆ ਗਿਆ, ਕਿਉਂ ਬਾਗੀ ਹੋ ਗਏ ਉਦੋਂ? ਲਗਾਤਾਰ ਲਗਾਤਾਰ ਅਸੀਂ ਡੇਢ ਸਾਲ ਤੋਂ ਪਾਰਟੀ ਦੇ ਅੰਦਰ ਰਹਿ ਕੇ ਪਾਰਟੀ ਦੀਆਂ ਜਿਹੜੀਆਂ ਨੀਤੀਆਂ, ਕਮਜ਼ੋਰੀਆਂ, ਉਹ ਧਿਆਨ ਦੇ ਵਿੱਚ ਲਿਆ ਕੇ ਸਾਰਾ ਕੁਝ ਗੱਲਬਾਤ ਕਰਦੇ ਰਹੇ। ਤਾਂ ਜਦੋਂ ਮਨੀਸ਼ ਸਿਸੋਦੀਆ ਇੱਥੇ ਜਲੰਧਰ ਆਏ ਤਾਂ ਉਹਦੇ ਵਿੱਚ ਮੈਂ ਮਤਲਬ ਮਨੀਸ਼ ਸਿਸੋਦੀਆ ਨੂੰ ਇਹੀ ਗੱਲ ਕਹੀ ਵੀ ਮਨੀਸ਼ ਜੀ, ਜਿਹੜੇ ਜ਼ਿਲ੍ਹਾ ਪ੍ਰਧਾਨ ਛੱਬੀ ਲਾਏ ਆ ਤੁਸੀਂ, ਉਹਨਾਂ ਦੇ ਵਿੱਚ ਇੱਕ ਵੀ ਐਸਸੀ ਨਹੀਂ ਲਾਇਆ। ਇਹ ਐਲਓਪੀ ਦੇ ਉਹਦੇ ਲਾਉਣ ਤੋਂ ਪਹਿਲਾਂ ਦੀ ਗੱਲ ਹੈ, ਸੁਖਪਾਲ ਖਹਿਰਾ ਨੂੰ ਲਾਉਣ ਤੋਂ ਪਹਿਲਾਂ ਦੀ, ਬਹੁਤ ਚਿਰ ਪਹਿਲਾਂ ਦੀ ਗੱਲ ਹੈ।
ਤਾਂ ਮਨੀਸ਼ ਜੀ ਨੂੰ ਮੈਂ ਇਹ ਵੀ ਕਿਹਾ ਵੀ ਜਿਹੜਾ ਪੰਜਾਬੀ 'ਚ ਪੰਜਾਬੀ ਦੇ ਵਿੱਚ ਪੰਜਾਬ ਦੇ ਵਿੱਚ ਸਾਡਾ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਰੋਕਿਆ ਜਿਨ੍ਹਾਂ ਨੇ, ਚਮਚਿਆਂ ਨੇ, ਉਹ ਅੱਜ ਵੀ ਚਮਚੇ ਤੁਹਾਡੇ ਮੂਹਰੇ ਮੂਹਰੇ ਫੇਰ ਫਿਰਨਗੇ। ਜੇ ਉਹਨਾਂ ਉਹਨਾਂ ਦੇ ਤੁਸੀਂ ਕਹਿਣਾ ਮੰਨੋਗੇ ਤਾਂ ਫਿਰ ਪੰਜਾਬ ਡੁੱਬ ਜੂਗਾ। ਤੇ ਉਹਨਾਂ ਚਮਚਿਆਂ ਨੇ ਨਹੀਂ ਖਹਿੜਾ ਛੱਡਿਆ, ਉਹਨਾਂ ਨੇ ਗੱਲ ਸੁਣਨੀ ਨਹੀਂ ਛੱਡੀ ਉਹਨਾਂ ਦੀ। ਮਨੀਸ਼ ਸਿਸੋਦੀਆ ਉਹਨਾਂ ਨੇ, ਅਰਵਿੰਦ ਕੇਜਰੀਵਾਲ ਜੀ ਨੇ ਅੱਜ ਇੱਥੇ ਤੱਕ ਇਹ ਮੋੜ ਤੇ ਮਤਲਬ ਪਾਰਟੀ ਨੂੰ ਲੈ ਕੇ ਖੜਾ ਕਰਤਾ, ਖੇਰੂ ਖੇਰੂ ਕਰ ਦਿੱਤਾ। ਤੇ ਇਹ ਲੋਕ ਜਿਨ੍ਹਾਂ ਨੂੰ ਅਸੀਂ ਇਹ ਸਮਝਦੇ ਵੀ ਸਾਡੇ ਪੰਜਾਬ ਵਾਸਤੇ ਕੁਝ ਕਰਨ ਵਾਸਤੇ ਆਏ ਆ, ਉਹਨਾਂ ਨੇ ਜਿਵੇਂ ਉਹਦੇ ਵਿੱਚ ਇੱਕ ਵੱਡੀ ਗੱਲ ਇਹ ਸੀਗੀ ਕਿ ਅਰਵਿੰਦ ਕੇਜਰੀਵਾਲ ਜੀ ਨੇ ਜਦੋਂ ਪੰਜਾਬ ਦੇ ਵਿੱਚ ਇਲੈਕਸ਼ਨ ਲੜਨੇ ਸੀਗੇ, ਉਦੋਂ ਪਹਿਲਾਂ ਦਿੱਲੀ ਦੇ ਵਿੱਚੋਂ ਕਾਫੀ ਬੰਦੇ ਉੱਥੋਂ ਪੰਜਾਬ ਦੇ ਵਿੱਚ ਭੇਜੇ। ਉਹਨਾਂ ਨੂੰ ਕਿਸੇ ਨੂੰ ਸਰਕਲ ਦੇ ਵਿੱਚ ਲਾਇਆ, ਕਿਸੇ ਨੂੰ ਪੰਜਾਬ ਦੇ ਵਿੱਚ ਲਾਇਆ, ਕਿਸੇ ਨੂੰ ਦੂਜਾ ਸਰਕਲ ਦੇ ਵਿੱਚ ਲਾਇਆ। ਤਾਂ ਉਹਨਾਂ ਲੋਕਾਂ ਨੇ ਮਤਲਬ ਪੰਜਾਬ ਦੇ ਵਿੱਚ ਹਰ ਹਲਕੇ ਦੇ ਵਿੱਚ ਕੀ ਕੀਤਾ ਹੈ, ਆਪਕੋ ਵੀ ਟਿਕਟ ਮਿਲ ਸਕਦੀ ਹੈ, ਆਪਕੋ ਵੀ ਟਿਕਟ ਮਿਲ ਸਕਦੀ ਹੈ, ਆਪਕੋ ਵੀ ਟਿਕਟ ਮਿਲ ਸਕਦੀ, ਸਾਰੇ ਲਈ ਹੱਥ ਕਰ ਕਰਕੇ ਐਂ ਕਹਿੰਦੇ ਸੀ ਆਪਕੋ ਵੀ ਮਿਲ ਸਕਦੀ ਹੈ। ਉੱਥੋਂ ਬੇੜਾ ਬੈਠਾ ਹੈ ਆਮ ਆਦਮੀ ਪਾਰਟੀ ਦਾ, ਕਿਉਂਕਿ ਦੂਸਰੀਆਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਉਹ ਇੱਕ ਬੰਦੇ ਨੂੰ ਜ਼ਿੰਮੇਵਾਰੀ ਦਿੰਦੀਆਂ ਵੀ ਇਹ ਬੰਦੇ ਨੇ ਬਾਈ ਇੱਥੋਂ ਇਲੈਕਸ਼ਨ ਲੜਨਾ ਤੇ ਇਹ ਬੰਦੇ ਨੇ ਕੰਮ ਕਰਨਾ। ਜਦੋਂ ਅਸੀਂ ਸੱਤ ਬੰਦੇ ਜਾਂ ਅੱਠ ਬੰਦੇ ਜਦੋਂ ਖੜਾ ਦਿੰਦੇ ਆ ਤੇ ਟਿਕਟ ਤਾਂ ਇੱਕ ਨੂੰ ਮਿਲਣੀ ਆ। ਜਿਹਨੂੰ ਟਿਕਟ ਮਿਲ ਗਈ ਉਹ ਖੁਸ਼ ਹੋ ਗਿਆ, ਤੇ ਜਿਹੜੇ ਅੱਠ ਜਾਂ ਸੱਤ ਜਾਂ ਪੰਜ ਜਿਹੜੇ ਸੀ ਉਹ ਆਪਦਾ ਸਾਰਾ ਦਾ ਸਾਰਾ ਕੇਡਰ ਲੈ ਕੇ ਪਾਸੇ ਚਲੇ ਗਏ, ਹਾਰਨੀ ਹੋਈ ਸੀ ਪਾਰਟੀ। ਜਿਹੜੇ ਕੁਝ ਬੰਦੇ ਜਿਹੜੇ ਜਿੱਤੇ, ਸਾਡੇ ਵੀਹ ਐਮਐਲਏ ਜਿੱਤੇ ਆ, ਉੱਥੇ ਥੋੜਾ ਜਿਹਾ ਨਹੀਂ ਹੋਇਆ। ਕਿਉਂ? ਕਿਉਂਕਿ ਉੱਥੇ ਅਸੀਂ ਸਾਡੇ ਹਲਕੇ ਦੇ ਵਿੱਚ ਮਤਲਬ ਜਦੋਂ ਮੈਨੂੰ ਟਿਕਟ ਮਿਲ ਗਈ ਉਹਦੇ ਵੀ ਆਪਕੀ ਟਿਕਟ ਚਲੀ ਜਾ ਸਕਦੀ ਹੈ, ਆਪਕਾ ਪ੍ਰਚਾਰ ਘੱਟ ਹੈ ਜੋ ਹੈ। ਹਾਲਾਂਕਿ ਜਦੋਂ ਆਪ ਬਹਿੰਦੇ ਸੀਗੇ ਮੈਨੂੰ ਰਿਪੋਰਟ ਮਿਲ ਜਾਂਦੀ ਸੀ, ਕਹਿੰਦੇ ਵੀ ਜੇ ਜਿੱਤਣ ਵਾਲੀ ਸੀਟ ਆ ਤਾਂ ਉਹ ਸਭ ਤੋਂ ਬੈਸਟ ਜਿਹੜੀ ਹੈਗੀ, ਸਭ ਤੋਂ ਵਧੀਆ ਜਿਹੜੀ ਹੈ ਉਹ ਜੈਤੋ ਦੀ ਸੀਟ ਹੈ। ਪਾਰਟੀ ਨੂੰ ਇੱਥੇ ਤੱਕ ਖੜਾ ਕਰਨ ਵਾਸਤੇ ਹੁਣ ਬਹੁਤ ਸਾਰੇ ਸਾਥੀ ਮਤਲਬ ਜਿਵੇਂ ਭਗਵੰਤ ਮਾਨ ਜੀ ਕਹਿੰਦੇ ਆ ਵੀ ਪਾਰਟੀ ਨੂੰ ਪੰਜਾਬ ਦੇ ਵਿੱਚ ਖੜਾ ਕੀਤਾ ਹੈ, ਸਾਡਾ ਵੀ ਯੋਗਦਾਨ ਹੈ ਵਿੱਚ। ਉਹਨਾਂ ਨੂੰ ਪਹਿਲਾਂ ਪੰਜਾਬ ਆਮ ਆਦਮੀ ਪਾਰਟੀ ਦੇ ਵਿੱਚ ਆਏ, ਭਗਵੰਤ ਮਾਨ ਨੂੰ ਪਹਿਲਾਂ ਦੇ ਆਏ ਹੋਏ ਆ ਔਰ ਲੱਗੇ ਹੋਏ ਆ ਨਿਸਵਾਰਥ। ਮੈਨੂੰ ਕੋਈ ਅਹੁਦਾ ਨਹੀਂ ਸੀ ਜੈਤੋ ਦੇ ਵਿੱਚ, ਤਿੰਨ ਸਾਲ ਮੈਨੂੰ ਕੋਈ ਅਹੁਦਾ ਨਹੀਂ ਸੀ, ਮੈਨੂੰ ਇੰਨਾ ਇੰਨਾ ਕਿ ਵੀ ਮੈਨੂੰ ਪਿੰਡ ਦਾ ਵੀ ਪ੍ਰਧਾਨ ਨਹੀਂ ਲਾਇਆ ਸੀ, ਕੁਛ ਨਹੀਂ ਸੀ ਮੇਰੇ ਕੋਲੇ, ਪਰ ਮੈਂ ਲਗਾਤਾਰ ਕੰਮ ਕੀਤਾ। ਛੇ ਕੁ ਮਹੀਨੇ ਪਹਿਲਾਂ ਮੈਨੂੰ ਐਵੇਂ ਮਤਲਬ ਉਹ ਅਹੁਦਾ ਕੀ ਦਿੱਤਾ ਇੱਕ ਸਾਡੇ ਇਹਨਾਂ ਨੇ ਲੱਗਿਆ ਕੀ ਕਹਿੰਦੇ ਜਿਹੜਾ ਲਾਉਂਦੇ ਆ joint joint secretary joint secretary Punjab, ਬੜਾ ਵੱਡਾ ਅਹੁਦਾ ਹੈ। ਪੁੱਛ ਗਿੱਛ ਕੋਈ ਨਹੀਂ, ਕਦੇ ਵੀ ਮੀਟਿੰਗ ਦੇ ਵਿੱਚ ਸਾਨੂੰ ਕਿਤੇ ਬੁਲਾ ਕੇ ਨਹੀਂ ਪੁੱਛਿਆ ਵੀ ਆਪਾਂ ਆਹ ਕਰਨਾ ਜਾਂ ਨਹੀਂ ਕਰਨਾ, ਜਾਂ ਤੁਸੀਂ ਆਹ ਜਾ ਕੇ ਕਰੋ, ਕੁਛ ਵੀ ਨਹੀਂ। ਇਕੱਲੇ ਉਹਦੇ ਦੇ ਕੇ ਉਹ ਛੇ ਕੁ ਮਹੀਨੇ ਪਹਿਲਾਂ ਬਸ, ਕਿਉਂਕਿ ਸਾਡਾ ਵਰਕ ਮੇਰਾ ਸੀਗਾ ਲੋਕਾਂ ਦੇ ਵਿੱਚ ਜੁੜਿਆ ਹੋਇਆ ਸੀ, ਤਾਂ ਮਤਲਬ ਪਾਰਟੀ ਨੂੰ ਇੱਥੇ ਤੱਕ ਲੈ ਕੇ ਆਂਦਾ। ਫਿਰ ਇਹਨਾਂ ਨੂੰ ਜਿਹੜਾ ਪੱਤਾ ਖੇਡਿਆ, ਐਸਸੀ ਦਾ ਪੱਤਾ ਖੇਡਿਆ ਆਪਣੇ ਨੂੰ ਐਲਓਪੀ ਦਾ, ਐਲਓਪੀ ਦਾ ਉੱਥੇ ਸਾਨੂੰ ਅੱਠਾਂ ਐਮਐਲਏ ਨੂੰ ਬੁਲਾ ਲਿਆ। ਉੱਥੇ ਬੁਲਾ ਕੇ ਇਹ ਕਹਿੰਦੇ ਵੀ ਮਤਲਬ ਖਹਿਰਾ ਸਾਹਿਬ ਨੂੰ ਕਹਿੰਦੇ ਵੀ ਨਾ ਤਾਂ ਤੁਸੀਂ ਕਾਂਗਰਸ ਦੇ ਖਿਲਾਫ ਬੋਲਦੇ ਹੋ, ਨਾ ਤੁਸੀਂ ਅਕਾਲੀਆਂ ਦੇ ਖਿਲਾਫ ਬੋਲਦੇ ਹੋ, ਐਸਸੀ ਦਾ ਤੁਸੀਂ ਵਿਰੋਧ ਕਰ ਰਹੇ ਹੋ।
ਹੁਣ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਪੁੱਛਦਾ ਵੀ ਜੇ ਐਲਓਪੀ ਦਾ ਅਹੁਦਾ, ਵਿਰੋਧੀ ਧਿਰ ਦਾ ਨੇਤਾ ਸੁਖਪਾਲ ਖਹਿਰਾ ਜੇ ਕਾਂਗਰਸ ਦੇ ਖਿਲਾਫ ਨਹੀਂ ਬੋਲਿਆ ਜਾਂ ਅਕਾਲੀਆਂ ਦੇ ਖਿਲਾਫ ਨਹੀਂ ਬੋਲਿਆ, ਤਾਂ ਆਪਾਂ ਕਹਿ ਸਕਦੇ ਹਾਂ। ਪਰ ਉਹ ਲੋਕ ਜਿਹੜੇ ਮਤਲਬ ਖੁੱਡੇ ਲਾਈਨ ਲਾਉਣ ਦੇ ਫਿਰਦੇ ਸੀਗੇ, ਉਹਨਾਂ ਲੋਕਾਂ ਨੂੰ ਹੁਣ ਬਾਅਦ ਚ ਪਤਾ ਲੱਗਾ, ਕਿਉਂਕਿ ਚਮਚਿਆਂ ਨੇ ਕਿਹਾ ਸੀ ਉਹਦੇ ਨਾਲ ਕੋਈ ਐਮਐਲਏ ਨਹੀਂ, ਉਹਦੇ ਨਾਲ ਕੋਈ ਲੋਕ ਨਹੀਂ। ਐਮਐਲਏ ਵੀ ਖੜ ਗਏ ਤੇ ਪੰਜਾਹ ਸੱਠ ਹਜ਼ਾਰ ਦਾ ਇਕੱਠ ਵੀ ਕਰਕੇ ਦਿਖਾਇਆ ਉੱਥੇ ਬਠਿੰਡੇ ਦੇ ਵਿੱਚ। ਫਿਰ ਪਤਾ ਲੱਗਿਆ ਵੀ ਆਹ ਕੀ ਹੋ ਗਿਆ। ਫਿਰ ਵੀ ਉਸ ਨੂੰ ਸੁਧਾਰਨ ਵਾਲੇ ਪਾਸੇ ਨਹੀਂ ਚੱਲੇ ਗਏ। ਫਿਰ ਉਹਨਾਂ ਚਮਚਿਆਂ ਦੇ ਨਾਲ ਜਿਹੜੇ ਉਹ ਚਮਚੇ ਚਮਚੇਗਿਰੀ ਮਾਰ ਮਾਰ ਕੇ ਗੱਲਾਂ ਜਾ ਜਾ ਕੇ ਦੱਸਦੇ ਰਹੇ, ਉਹਨਾਂ ਦੇ ਮਗਰ ਲੱਗੇ ਰਹੇ। ਅਰਵਿੰਦ ਕੇਜਰੀਵਾਲ ਜੀ ਮਤਲਬ ਚਾਰ ਪੰਜ ਵਾਰੀ ਪੰਜਾਬ ਦੇ ਵਿੱਚ ਆਏ, ਇੱਕ ਵਾਰੀ ਵੀ ਕਿਸੇ ਨਾਲ ਕਿਸੇ ਨਾਲ ਵੀ ਫੋਨ ਤੇ ਵੀ ਕਿਸੇ ਕਿਸੇ ਦੇ ਵਿਆਹ ਤੇ ਵੀ ਆਏ, ਭੋਗ ਤੇ। ਪਹਿਲਾਂ ਕਿੰਨਾ ਕੁ ਆਉਂਦੇ ਸੀ ਵਿਆਹ ਤੇ ਭੋਗ ਤੇ ਕਿਸੇ ਦੇ? ਸਿਰਫ ਤੇ ਸਿਰਫ ਸਾਡੇ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ। ਮੈਂ ਉੱਥੇ ਮਨੀਸ਼ ਸਿਸੋਦੀਆ ਨੂੰ ਇਹ ਗੱਲ ਕੀਤੀ ਸੀ ਵੀ ਜੇ ਤੁਸੀਂ ਦਲਿਤਾਂ ਨੂੰ ਤੁਸੀਂ ਚੰਗਾ ਉਭਾਰਨਾ ਚਾਹੁੰਦੇ ਤਾਂ ਤੁਸੀਂ ਉੱਥੇ, ਮੈਂ ਉੱਥੇ ਵੀ ਕਿਹਾ ਸੀ ਵੀ ਅੱਜ ਤੋਂ ਮੈਂ ਤੁਹਾਨੂੰ ਚਾਰ ਮਹੀਨੇ ਪਹਿਲਾਂ ਇਹ ਗੱਲ ਕਹਿ ਕੇ ਕਹੀ ਸੀ ਵੀ ਕੋਈ ਐਸਸੀ ਨਹੀਂ ਲਾਇਆ ਤੁਸੀਂ ਉੱਥੇ, ਉਦੋਂ ਕਿਉਂ ਨਹੀਂ ਸਾਡੀ ਗੱਲ ਸੁਣੀ? ਜ਼ੋਨ ਪ੍ਰਧਾਨ ਉਦੋਂ ਕਿਉਂ ਨਹੀਂ ਲਾਏ? ਜੇ ਤੁਸੀਂ ਐਸਸੀ ਨੂੰ ਬਣਾਉਣਾ, ਉਪ ਮੁੱਖ ਮੰਤਰੀ ਇੱਥੇ ਲਾਉਂਦੇ ਹੁਣ ਦਿੱਲੀ ਦੇ ਵਿੱਚ ਐਸਸੀ, ਤਿੰਨ ਰਾਜ ਸਭਾ ਦੇ ਵਿੱਚ ਭੇਜੇ ਸੀ ਬੰਦੇ, ਉੱਥੇ ਐਸਸੀ ਕਿਉਂ ਨਹੀਂ ਭੇਜਿਆ? ਕੋਈ ਜਵਾਬ ਨਹੀਂ ਸੀ ਅਸਲ ਵਿੱਚ ਉਹਨਾਂ ਕੋਲ। ਮੈਂ ਬਕਾਇਦਾ ਈਮੇਲ ਤੇ ਚਾਰ ਦੋ ਸਫੇ ਭੇਜੇ ਆ, ਚੱਕੋ ਜੀ।
ਮਿਲ ਕੇ ਵੀ ਅਹ, ਕੱਲ ਕੇਜਰੀਵਾਲ ਜੀ ਨੂੰ ਮਿਲੋਗੇ ਹੁਣ ਦੁਬਾਰਾ ਕੀ ਅਸਤੀਫਾ
ਕਦੋਂ ਨਾ ਹੁਣ ਹੁਣ ਮਿਲਣ ਦਾ ਕੀ ਅਰਥ ਆਈਡੀਆ ਆਪਣਾ ਨੂੰ? ਆਪਾਂ ਤਾਂ ਯਾਦ ਆ ਨਾ, ਅਸੀਂ ਤਾਂ ਪਹਿਲਾਂ ਬਾਗੀ ਸੀ, ਆਜ਼ਾਦ ਸੀ।
ਉਹਨਾਂ ਨੇ ਉਹਨਾਂ ਵਿੱਚੋਂ ਕਿਸੇ ਨੇ ਤੁਹਾਨੂੰ ਮਿਲਣ ਦੀ ਕੋਸ਼ਿਸ਼?
ਮਿਲਣ ਦੀ ਕੋਸ਼ਿਸ਼ ਨਹੀਂ ਹਜੇ ਤੱਕ ਮੇਰੇ ਨਾਲ, ਜਦੋਂ ਦਾ ਅਸਤੀਫਾ ਦਿੱਤਾ, ਅੱਜ ਹੀ ਦਿੱਤਾ ਮੈਂ ਦਸ ਕੁ ਵਜੇ ਲਗਭਗ, ਹਜੇ ਤੱਕ ਕੋਈ ਫੋਨ ਨਹੀਂ ਆਉਂਦਾ।
ਹੁਣ ਤੁਹਾਡਾ ਅਗਲਾ ਕੀ ਸਟੈਪ ਹੈਗਾ ਪਾਰਟੀ?
ਅਗਲਾ ਅਗਲਾ ਵਿਚਾਰ ਜਿਹੜਾ ਹੈਗਾ ਵੀ ਉਹ ਪੰਜਾਬੀ ਏਕਤਾ ਪਾਰਟੀ ਦੇ ਵਿੱਚ ਜੁਆਇਨ ਕਰਾਂਗੇ, ਕਿਉਂਕਿ ਇੱਕੋ ਇੱਕ ਪੰਜਾਬੀ ਏਕਤਾ ਪਾਰਟੀ ਹੈ ਜਿਹੜੀ ਸੋਚਦੀ ਹੈ ਕਿ ਪੰਜਾਬ ਦਾ ਭਲਾ ਕਰਨਾ ਹੈ। ਜਿੰਨੀਆਂ ਵੀ ਦੂਸਰੀਆਂ ਪਾਰਟੀਆਂ, ਉਹਨਾਂ ਨੇ ਵਾਅਦੇ ਕੀਤੇ ਲੋਕਾਂ ਨਾਲ, ਵਾਅਦਿਆਂ ਤੋਂ ਮੁੱਕਰ ਕੇ ਲੋਕਾਂ ਨੂੰ ਮਤਲਬ ਦੁਖੀ ਕੀਤਾ ਵਾ, ਲੋਕ ਲੁੱਟੇ ਲੁੱਟੇ ਮਹਿਸੂਸ ਕਰਦੇ ਆ। ਅਸੀਂ ਪੰਜਾਬੀ ਏਕਤਾ ਪਾਰਟੀ ਜਿਹੜੀ ਆ ਬਕਾਇਦਾ ਐਫੀਡੇਵਿਟ ਦੇਵੇਗੀ, ਉਹਦੇ ਵਿੱਚ ਲਿਖਿਆ ਜਾਵੇਗਾ।
ਐਮਪੀ ਦੀ ਵੀ ਚੋਣ ਲੜੋਗੇ?
ਐਮਪੀ ਦਾ ਹਜੇ ਪਾਰਟੀ ਦੇ ਵਿੱਚ ਬੈਠਾਂਗੇ, ਪਾਰਟੀ ਦੇ ਹਜੇ, ਕਿਉਂਕਿ ਅੱਠ ਤਰੀਕ ਨੂੰ ਆ ਪੰਜਾਬੀ ਏਕਤਾ ਪਾਰਟੀ ਬਣੀ ਹੈ। ਜ਼ਿਲ੍ਹਾ ਪ੍ਰਧਾਨਾਂ ਜੋ ਦੋ ਤਿੰਨ ਦਿਨਾਂ ਬਾਅਦ ਲਾਏ ਹਜੇ, ਹਜੇ ਤਾਂ ਸਾਰਿਆਂ ਦੀ ਹਜੇ ਮੀਟਿੰਗ ਜ਼ਿਲ੍ਹਾ ਪ੍ਰਧਾਨਾਂ ਨਾਲ ਨਹੀਂ ਹੋਈ, ਲਾਏ ਆ ਐਡਹੌਕ ਲਾਏ ਸਾਰੇ ਨਾਲੇ। ਬਹੁਤ ਸਾਰੇ ਸਾਥੀ ਮਤਲਬ WhatsApp ਤੇ ਹੁਣ ਬੜਾ ਕੁਝ ਕਰਨਗੇ। ਕੰਮ ਚਲਾਉਣ ਵਾਸਤੇ ਕੁਛ ਨਾ ਕੁਛ ਐਡਹੌਕ ਤਾਂ ਕਰਨਾ ਪੈਂਦਾ ਨਾ ਕੰਮ।
ਤੁਹਾਡੇ
ਐਵੇਂ ਐਵੇਂ ਖਹਿਰਾ ਸਾਹਿਬ ਨੂੰ ਵੀ ਐਡਹੌਕ ਹੀ ਹੈ, ਜ਼ਿਲ੍ਹਾ ਪ੍ਰਧਾਨ ਵੀ ਐਡਹੌਕ ਨੇ, ਠੀਕ ਆ। ਦੋ ਹਜ਼ਾਰ ਉੱਨੀ ਦੇ ਵਿੱਚ ਕਾਰਗੁਜ਼ਾਰੀ ਸਾਰੇ ਜ਼ਿਲ੍ਹਾ ਪ੍ਰਧਾਨਾਂ ਦੇ ਵੀ ਲੱਗਣੇ ਆ। ਜੇ ਕੋਈ ਨਰਮ ਰਹੂਗਾ ਤਾਂ ਫਿਰ ਉਸ ਉਸ ਹਿਸਾਬ ਨਾਲ ਉਹਦੇ ਨਾਲ ਹੋ ਜਾਣਾ। ਜਿਹੜੇ ਚੰਗਾ ਕੰਮ ਕਰਕੇ ਦਿਖਾਉਣਗੇ ਉਹ ਅਗਾਂਹ ਪਰਮਾਨੈਂਟ ਹੋਣਗੇ।
ਪਾਰਟੀ ਦਾ ਇੱਕ
ਤੁਲਨਾ ਤੁਲਨਾ ਜੋ ਮਰਜ਼ੀ ਜੋ ਮਰਜ਼ੀ ਕਰਨਾ। ਦੇਖੋ, ਉਹਨਾਂ ਨੂੰ ਮਤਲਬ ਆਮ ਆਦਮੀ ਪਾਰਟੀ ਚੰਗੀ ਲੱਗਦੀ, ਉਹ ਆਮ ਆਦਮੀ ਪਾਰਟੀ ਦੇ ਵਿੱਚ ਸਾਡੇ ਨਾਲੋਂ ਚਾਰ ਗੁਣਾ ਵੱਧ ਕਰਕੇ ਦਿਖਾਉਣ, ਤੇ ਨਹੀਂ ਅਸੀਂ ਤਾਂ ਅੱਠ ਗੁਣਾ ਵੱਧ ਕਰਨਾ ਉਹਨਾਂ ਨੂੰ, ਆਪੇ ਪਤਾ ਲੱਗ ਜਾਣਾ। ਠੀਕ ਨੀ? ਕੰਮ ਕਰਨ ਦਾ ਹੀ ਹੈ ਨਾ, ਇਕੱਲੇ ਅਹੁਦੇ ਨਾਲ ਨਹੀਂ। ਹੁਣ ਸਾਡੇ ਐਮਐਲਏ ਹੈਗੇ ਤਿੰਨ ਚਾਰ, ਚਾਰ ਚਾਰ ਪੰਜ ਪੰਜ ਅਹੁਦੇ ਆ ਉਹਨਾਂ ਕੋਲੇ। ਕਿਉਂ ਐਮਐਲਏ ਤਾਂ ਸੀਗੇ ਚਾਰ ਚਾਰ ਪੰਜ ਪੰਜ ਅਹੁਦੇ ਲਈ ਬੈਠੇ ਹੋਰ ਕਿਉਂ? ਪੰਜਾਬ ਦੇ ਵਿੱਚ ਲੋਕਾਂ ਨੇ ਬਹੁਤ ਕੰਮ ਕੀਤਾ ਹੈ, ਉਹਨਾਂ ਨੂੰ ਅਹੁਦੇ ਕਿਉਂ ਨਹੀਂ? ਆਹੀ ਰੌਲਾ ਹੈ।